ਇਨਸਾਫ ਦੀ ਆਵਾਜ਼ ਜਥੇਬੰਦੀ ਦੇ ਸੀਨੀਅਰ ਅਹੁਦੇਦਾਰ ਅੱਜ ਰਾਮਪੁਰ ਬਿਲੜੋਂ ਜੋ ਪਰਲ ਗਰੁੱਪ ਦਾ ਫਾਰਮ ਸੀ, ਉਸ ਨੂੰ ਵੇਖਣ ਵਾਸਤੇ ਜਥੇਬੰਦੀ ਦੇ ਸੀਨੀਅਰ ਅਹੁਦੇਦਾਰ ਪਹੁੰਚੇ ਹਨ। ਦੀ ਆਵਾਜ਼ ਜਥੇਬੰਦੀ ਦੇ ਸੀਨੀਅਰ ਅਹੁਦੇਦਾਰ ਖੜੇ ਹਨ ਰਾਮਪੁਰ ਬਿਲੜੋਂ ਦੇ ਪਰਲ ਗਰੁੱਪ ਦੇ ਫਾਰਮ ਵਿੱਚ, ਜਿੱਥੇ ਪਰਲ ਗਰੁੱਪ ਦਾ ਫਾਰਮ ਸੀ ਔਰ ਇੱਥੇ 17-18 ਵਿੱਚ ਕਾਸ਼ਤ ਕੀਤੀ ਜਾਂਦੀ ਸੀ, ਲੇਕਿਨ ਕੁਝ ਦਿਨ ਪਹਿਲਾਂ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਤੇ ਖੇਤੀਬਾੜੀ ਕੁਝ ਕਾਰਜ ਹੋ ਰਹੇ ਹਨ। ਇਸ ਸੰਦਰਭ ਵਿੱਚ ਆਪਾਂ ਜਥੇਬੰਦੀ ਦੇ ਸੀਨੀਅਰ ਅਹੁਦੇਦਾਰ ਜੋਧ ਸਿੰਘ ਥਾਂਦੀ ਸਾਹਿਬ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਦੀਪ ਸਿੰਘ ਛਿੱਕਾ, ਪ੍ਰਧਾਨ ਐਸਬੀਐਸ ਨਗਰ ਜਥੇਬੰਦੀ ਇਨਸਾਫ ਦੀ ਆਵਾਜ਼।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਲ ਪੀੜਤ ਭੈਣ ਤੇ ਭਰਾਵੋ, ਅੱਜ ਡਿਸਟ੍ਰਿਕਟ ਨਵਾਂ ਸ਼ਹਿਰ ਅਤੇ ਹੁਸ਼ਿਆਰਪੁਰ ਇਨਸਾਫ ਦੇ ਜਥੇਬੰਦੀ ਦੇ ਅਹੁਦੇਦਾਰ ਰਾਮਪੁਰ ਬੇੜੋਂ, ਜੋ ਕਿ ਬਹੁਤ ਲੰਬੇ ਸਮੇਂ ਤੋਂ ਇਸ ਫਾਰਮ ਵਿੱਚ ਪਰਲ ਦੀ ਜਿਹੜੀ ਜ਼ਮੀਨ ਹੈ ਉਹ ਪਈ ਸੀ, ਪਰ ਲੇਕਿਨ ਅੱਜ ਇਹ ਸਰਕਾਰਾਂ ਦੇ ਉਸ ਜੋ ਫੈਸਲੇ ਕੀਤੇ ਹੋਏ ਕਿ ਇਹਨਾਂ ਦੇ ਉੱਤੇ ਕਾਸ਼ਤ ਨਹੀਂ ਕੀਤੀ ਜਾਊਗੀ, ਪਰ ਲੇਕਿਨ ਜੋ ਵੀ ਇਸ ਸਮੇਂ ਦੀ ਹਾਕਮਾਂ ਸਰਕਾਰਾਂ ਜੋ ਵੀ ਇਸ ਪ੍ਰਬੰਧ ਨੂੰ ਚਲਾ ਰਹੀਆਂ ਹਨ, ਉਹਨਾਂ ਦੀ ਸ਼ਹਿ ਥੱਲੇ ਜੋ ਵੀ ਇਸ ਫਾਰਮ ਰਾਮਪੁਰ ਬੇੜੋਂ ਦੇ ਫਾਰਮ ਦੇ ਉੱਤੇ ਕਾਸ਼ਤ ਕਰ ਰਹੇ ਹਨ, ਉਹਨਾਂ ਨੂੰ ਚੁਣੌਤੀ ਦੇਣ ਵਾਸਤੇ ਅੱਜ ਅਸੀਂ ਪੂਰੇ ਦੋਏ ਜ਼ਿਲ੍ਹੇ ਇਕੱਤਰ ਹੋ ਕੇ ਇਹ ਦੱਸਣਾ ਚਾਹੁੰਦੇ ਹਾਂ ਕਿ ਪਰਲ ਦੀ ਜ਼ਮੀਨ ਦੇ ਉੱਤੇ ਜੋ ਕਿ ਰੈੱਡ ਲਾਈਨ ਤਹਿਸੀਲਦਾਰਾਂ ਨੂੰ ਪੂਰੀਆਂ ਇੰਸਟਰਕਸ਼ਨਾਂ ਆ ਚੁੱਕੀਆਂ ਹਨ, ਪਰ ਫਿਰ ਵੀ ਉਹਦੀ ਇੱਕ ਨਾ ਮਾਤਰ ਜਿਹੜੀ ਗੱਲ ਹੈ ਮੰਨਣ ਦੇ ਵਿੱਚ ਜੋ ਇਹ ਕਾਰਜ ਕਰ ਰਹੇ ਹਨ, ਉਹਨਾਂ ਨੂੰ ਚੁਣੌਤੀ ਹੈ ਕਿ ਤੁਸੀਂ ਇਸ ਗੱਲਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਇਨਸਾਫ ਦੀ ਜਥੇਬੰਦੀ ਫਿਰ ਦੁਬਾਰਾ ਸੰਘਰਸ਼ ਜੋ ਕਰ ਰਹੀ ਹੈ, ਜੋ ਪਹਿਲਾਂ ਵੀ ਇਸ ਰਾਮਪੁਰ ਬੇੜੋਂ ਦੇ ਬਾਗ ਦੇ ਵਿੱਚ ਕੀਤਾ ਗਿਆ ਸੀ, ਅਸੀਂ ਸੇਮ ਉਸੇ ਤਰ੍ਹਾਂ ਆਪ ਨੂੰ ਇੱਥੋਂ ਨਖੇੜਾਂਗੇ ਜੇਕਰ ਤੁਸੀਂ ਨਹੀਂ ਹਟੋਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਇਨਸਾਫ ਦੀ ਆਵਾਜ਼ ਜਥੇਬੰਦੀ ਐਸਵੀਐਸ ਨਗਰ ਅਤੇ ਹੁਸ਼ਿਆਰਪੁਰ ਦੀ ਸਾਂਝੀ ਟੀਮ ਵੱਲੋਂ ਅੱਜ ਵਿਜ਼ਿਟ ਕੀਤਾ ਗਿਆ ਰਾਮਪੁਰ ਬਿਲੜੋਂ ਪਰਲ ਗਰੁੱਪ ਦੇ ਉਸ ਫਾਰਮ ਹਾਊਸ ਦੇ ਉੱਤੇ, ਜਿੱਥੇ ਕਦੇ ਬੜੇ ਲਹਿਰਾਂ ਬਹਿਰਾਂ ਹੋਇਆ ਕਰਦੀਆਂ ਸੀ। ਜਥੇਬੰਦੀ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਸ ਜਗ੍ਹਾ ਦੇ ਉੱਤੇ ਕਾਸ਼ਤ ਹੋ ਰਹੀ ਆ, ਲੇਕਿਨ ਅੱਜ ਜਥੇਬੰਦੀ ਦੇ ਨੁਮਾਇੰਦੇ ਪਹੁੰਚੇ ਹਨ। ਇਸ ਜਗ੍ਹਾ ਦੇ ਉੱਤੇ ਮਾਈਨਿੰਗ ਵੱਡੇ ਪੱਧਰ ਤੇ ਹੋ ਰਹੀ ਆ। ਸਰਦਾਰ ਜਸਵੀਰ ਸਿੰਘ ਵਡਿਆਲ ਸਾਹਿਬ ਜਥੇਬੰਦੀ ਦੇ ਸੀਨੀਅਰ ਅਹੁਦੇਦਾਰ ਖੜੇ ਹਨ। ਵਡਿਆਲ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਇਸ ਮਾਮਲੇ 'ਚ?
ਵਾਹਿਗੁਰੂ Khalsa, ਵਾਹਿਗੁਰੂ ਫਤਿਹ। ਅੱਜ ਅਸੀਂ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਕੋਈ 600 ਏਕੜ ਦਾ ਜੋ ਫਾਰਮ ਹੈ ਰਾਮਪੁਰ ਬਿੱਲੜੋਂ ਜਾਂ ਗੱਜਰ ਮਹਿਦੂਦ ਦੇ ਵਿੱਚ, ਅੱਜ ਅਸੀਂ ਦੋ ਜ਼ਿਲ੍ਹਿਆਂ ਦੀਆਂ ਸੀਨੀਅਰ ਜੋ ਮੈਂਬਰ ਸਾਹਿਬਾਨ ਹੈ ਇਨਸਾਫ ਦੀ ਆਵਾਜ਼ ਜਥੇਬੰਦੀ ਦੇ, ਉਹ ਇੱਥੇ ਮੌਕੇ ਵਾਰਦਾਤ ਨੂੰ ਦੇਖਣ ਆਏ ਆ, ਪਹੁੰਚੇ ਹਾਂ ਇਸ ਫਾਰਮ ਦੇ ਉੱਤੇ। ਲੇਕਿਨ ਇੱਥੇ ਆ ਕੇ ਜਦੋਂ ਦੇਖਿਆ ਵੀ ਇਹ ਜਿੱਥੇ ਬਹੁਤ ਵਧੀਆ ਵਧੀਆ ਸੰਗਤਰਿਆਂ ਦੇ ਬਾਗ ਹੁੰਦੇ, ਕਿੰਨੂ ਦੇ ਬਾਗ ਹੁੰਦੇ ਸੀ ਜਾਂ ਬਹੁਤ ਵਧੀਆ ਵਧੀਆ ਸਫੈਦਿਆਂ ਦਾ ਬਾਗ ਸੀ, ਅੱਜ ਉਹ ਚੀਜ਼ ਦਾ ਬਿਲਕੁਲ ਨਾਮੋ ਨਿਸ਼ਾਨ ਮਿਟ ਚੁੱਕਾ ਹੈ। ਕੋਈ ਵੀ ਇੱਥੇ ਕਿੰਨੂਆਂ ਦਾ ਬਾਗ ਜਾਂ ਕੋਈ ਵੀ ਮਤਲਬ ਆਪਣੇ ਸਫੈਦਾ ਸਭ ਕੱਟ ਲਏ ਗਏ ਨੇ। ਔਰ ਹੋਰ ਇੱਕ ਬਹੁਤ ਦੇਖਣ ਵਾਲੀ ਗੱਲ ਹੈ ਕਿ ਜੋ ਮਾਈਨਿੰਗ ਹੈ, ਇਸ 600 ਏਕੜ ਦੇ ਵਿੱਚ ਮਾਈਨਿੰਗ ਬਹੁਤ ਧੜੱਲੇ ਦੇ ਨਾਲ ਚੱਲ ਰਹੀ ਹੈ। ਇਹ ਦੇਖੋ, ਕੋਈ 10-10, 11-11 ਫੁੱਟ ਦੇ ਡੂੰਘੇ ਟੋਏ ਪਾ ਕੇ ਇੱਥੋਂ ਦਿਨ ਰਾਤ ਮਾਈਨਿੰਗ ਹੋ ਰਹੀ ਹੈ, ਜਿਹਦੇ ਉੱਤੇ ਕਿ ਪੰਜਾਬ ਸਰਕਾਰ ਨੇ ਬੈਨ ਲਾਇਆ ਹੋਇਆ ਹੈ। ਇਹ ਮੈਨੂੰ ਉਮੀਦ ਨਹੀਂ ਹੈ ਕਿ ਜੇ ਪਰਮਿਸ਼ਨ ਹੈ ਇਸ ਜਗ੍ਹਾ ਦੀ ਮਾਈਨਿੰਗ ਦੀ, ਕੋਈ ਪਰਮਿਸ਼ਨ ਨਹੀਂ ਹੈ, ਇਹ ਐਗਰੀਕਲਚਰ ਲੈਂਡ ਹੈ, ਲੇਕਿਨ ਬਹੁਤ ਹੀ ਜ਼ਿਆਦਾ ਦੂਰ ਤੱਕ ਜੋ ਹੈ ਇੱਥੋਂ ਮਾਈਨਿੰਗ ਹੋ ਰਹੀ ਹੈ। ਤੋ ਅਸੀਂ ਇਸ ਵੀਡੀਓ ਦੇ ਥਰੂ ਆਪਣੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਪ੍ਰਾਪਰਟੀ ਹੈ, ਅਟੈਚ ਹੈ, ਸੁਪਰੀਮ ਕੋਰਟ ਦੇ ਆਰਡਰ ਦੇ ਹਿਸਾਬ ਦੇ ਨਾਲ ਇਹ ਜ਼ਮੀਨ ਸਾਰੀ ਅਟੈਚ ਹੈ। ਇਹ ਇਨਵੈਸਟਰਾਂ ਦੇ ਪੈਸੇ ਦੇ ਨਾਲ ਖਰੀਦੀ ਗਈ ਹੈ ਔਰ ਲੋਢਾ ਕਮੇਟੀ ਜੋ ਹੈ, ਉਸਨੇ ਜ਼ਮੀਨ ਨੂੰ ਨਿਲਾਮ ਕਰਕੇ ਲੋਕਾਂ ਦੇ ਪੈਸੇ ਕਰ ਦੇਣੇ ਹਨ। ਲੇਕਿਨ ਜੇ ਇਸ ਤਰ੍ਹਾਂ ਦੇ ਡੂੰਘੇ ਡੂੰਘੇ ਟੋਏ ਪੈ ਜਾਣਗੇ ਤਾਂ ਇਸ ਜ਼ਮੀਨ ਨੂੰ ਵੇਚਣਾ ਵੀ ਬਹੁਤ ਮੁਸ਼ਕਲ ਹੋ ਜਾਊਗਾ। ਤੋ ਅਸੀਂ ਮਤਲਬ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਮਾਈਨਿੰਗ ਆ, ਇਹਨੂੰ ਰੋਕਿਆ ਜਾਵੇ ਤਾਂ ਜੋ ਇਹ ਜ਼ਮੀਨ ਜੋ ਹੈ ਵੇਚ ਕੇ ਸੁਪਰੀਮ ਕੋਰਟ ਦੇ ਆਰਡਰਾਂ ਦੇ ਹਿਸਾਬ ਨਾਲ ਲੋਕਾਂ ਨੂੰ ਪੈਸੇ ਵਾਪਸ ਕੀਤੇ ਜਾਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।